ਗੱਲ ਪਰਦੇਸੀ ਦੀ ਨਹੀਂ, ਗੱਲ ਇਨਸਾਨੀਅਤ ਦੀ ਹੈ। ਆਪਾਂ ਸਾਰੇ, ਤੁਸੀਂ ਸਾਰੇ ਇਕੱਠੇ ਹੋਏ, ਗੱਲ ਇਨਸਾਨੀਅਤ ਦੀ ਹੈ। ਸਭ ਤੋਂ ਪਹਿਲਾਂ ਇਨਸਾਨ ਆਪਾਂ ਨਾ, ਜਿਹੜਾ ਇਹਦੇ ਨਾਲ ਹੋਗਾ ਬਹੁਤ ਦੁਖਦਾਈ ਹੈ, ਪਰ ਹੁਣ ਆਪਾਂ ਇਹਦੀ ਬੇਅਦਬੀ ਨਹੀਂ ਕਰਨੀ। ਜੋ ਬਣਦੀ ਕਾਰਵਾਈ ਹੈ, ਪ੍ਰੋਪਰ ਆਪਾਂ ਕਰਾਂਗੇ।
ਮੈਡਮ, ਆਪਾਂ ਚਾਹੁੰਦੇ ਹਾਂ ਇਹ ਰੋਡ ਤੇ ਗੱਡੀਆਂ ਨਹੀਂ ਨਿਕਲਣ, ਕਿਉਂਕਿ ਸਾਡੇ ਬੱਚੇ ਇੱਧਰ ਵਾਲੀਬਾਲ ਖੇਡਦੇ ਨੇ, ਕੋਈ ਤਾਂ ਕੋਈ ਚੱਲਦਾ, ਕਿਉਂਕਿ ਹਰ ਬੰਦੇ ਨੂੰ ਮਾੜੀ ਮੋਟੀ ਇਹਨਾਂ ਸਾਈਡ ਮਾਰੀ ਹੈ।
ਮੈਡਮ, ਇਹ ਰੋਜ਼ ਦਾ ਹਾਦਸਾ ਹੁੰਦਾ ਪਿਆ, ਰੋਜ਼ ਇੱਕ।
सर, मेरा नाम रूपेंद्र यादव है, मैं यूपी का रहने वाला हूँ। हम लोग कोई 10-12 साल से इधर पठानकोट में रहते हैं और हमारी फैमिली बड़े देर से रह रही है। हम कोई सवेरे 6 बजे निकलते थे, कई साल से इस रोड पे चल रहे हैं। ये एक महीने से, 15 दिन से ये टिप्पर चालू हुए हैं। ये रेती बजरा लेके आते हैं उधर से, दरिया से। इन्होंने बड़ा परेशान लोगों को यहाँ पे भी करके रखा था, गांव वालों को, और ये सब परेशान है। गांव वालों ने भी धरना लगाया है। आज हम लोग कुआड़ का काम करते हैं, आज हमारा बंदा इधर मौके पे डेड हो गया और टिप्पर वाला मार के और वो दौड़ गया है। और सर, उन्होंने बुला लो ਇੱਥੇ। ये साहब बड़े लोग बोल रहे हैं कि डेड बॉडी चुकाओ, डेड बॉडी चुकाओ। सर, ऐसे नहीं चुकनी, ये बच्चे हैं छोटे छोटे। हम चलो सर, हम तो झाड़ी झूड़ी लगा लेंगे, लेकिन ये क्या करेगा सर? इतना काम हमारा, ये बड़े लोग हैं ना सर, इनकी तो यही जाने ले, हम लोग गरीब बंदे हैं, थोड़ा बहुत हमारा। इन गांव वालों ने सर धरना लगाया हमारे साथ, हमारी हेल्प कर रहे हैं, ये बहुत अच्छे बंदे हैं सर। ये गरीब है और ये आज डेथ हो गई इसकी, ये टिप्पर वाला मार के दौड़ गया है सर। ਉਹਨਾਂ ਨੂੰ ਬੁਲਾਓ ਤੇ ਇੱਥੇ ਕੁਝ ਇਹਦਾ ਕਿਰਿਆਕਰਮ ਹੋਏ।
ਜਗਿਆਲ ਪਿੰਡ, ਲੱਕੀ ਪਠਾਣੀਆ ਤੇ ਆਪਣੇ ਜਗਿਆਲ ਅੱਜ ਪਿੰਡ ਦੇ ਬਾਹਰ ਐਕਸੀਡੈਂਟ ਹੋਇਆ, ਜਿਹੜਾ ਮਾਈਨਿੰਗ, ਡੈਮ ਦੀ ਮਾਈਨਿੰਗ ਹੈਗੀ ਆ, ਉਹਦੇ ਟਰੱਕ ਜਿੰਨੇ ਵੀ ਚੱਲਦੇ ਆ, ਉਹ ਅੱਜ ਇੱਥੇ ਡੈੱਡ ਬੋਡੀ ਹੈਗਾ, ਐਕਸੀਡੈਂਟ ਕਰਕੇ ਸਵੇਰੇ ਇੱਥੋਂ ਨਿਕਲ ਗਏ ਆ। ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਇਹਦਾ ਰੂਟ ਚੇਂਜ ਕੀਤਾ ਜਾਵੇ ਤੇ ਰੂਟ ਚੇਂਜ ਕੀਤਾ ਜਾਵੇ। ਮਤਲਬ ਇਹ ਜਿੰਨੀ ਇਹਦੇ ਬੱਚਿਆਂ ਦਾ ਸਕੂਲ ਵੀ ਆ, ਬੱਚੇ ਜਾਂਦੇ ਵੀ ਆ, ਸਵੇਰੇ ਐਕਸੀਡੈਂਟ ਕਰਤਾ। ਹੁਣ ਇਹਨੂੰ ਪ੍ਰਸ਼ਾਸਨ ਕੋਈ ਪੁੱਛਣ ਵਾਲਾ ਨਹੀਂ ਹੈ।
ਦੇ ਵਿੱਚ ਉੱਤੇ ਉਹ ਬੰਦੇ ਦੇ ਉੱਤੇ ਉਹ ਗੱਡੀ ਟਪਾਤੀ ਆ, ਟਰੱਕ ਟਪਾਤਾ ਜਿਹੜਾ। ਹੁਣ ਆਪਾਂ ਸਾਰਿਆਂ ਨੇ ਧਰਨਾ ਲਾਇਆ ਪਿੰਡ ਨੇ, ਇਹ ਟਰੱਕ ਬੰਦ ਕੀਤੇ ਜਾਣ, ਹੋਰ ਕੋਈ ਰੂਲ ਇਹਨਾਂ ਨੂੰ ਦਿੱਤਾ ਗਿਆ ਜਾਵੇ।
ਹਾਂਜੀ, ਅੱਜ ਬੜਾ ਮੰਦਭਾਗੀ ਘਟਨਾ ਹੋਈ। ਸਵੇਰੇ ਮਾਰਨਿੰਗ 7:15 ਵਜੇ ਇੱਕ ਕਬਾੜ ਦਾ ਕੰਮ ਕਰਦਾ ਸੀ ਜਾਂ ਸੰਜੇ ਸਿੰਘ, ਜਿਹੜਾ ਯੂਪੀ ਦਾ ਰਹਿਣ ਵਾਲਾ, ਤੇ ਉਹਦਾ ਇੱਕ ਟਿੱਪਰ ਜਿਹੜੇ ਚੱਲਦੇ ਨੇ ਉੱਪਰ ਮੱਟੀਕੋਟ ਨੂੰ ਮਾਈਨਿੰਗ ਦੇ ਵਿੱਚ ਆਪਣਾ ਮਟੀਰੀਅਲ ਲੈ ਕੇ ਆਉਂਦੇ ਆ, ਉਹ ਬੜੀ ਤੇਜ਼ ਰਫ਼ਤਾਰੀ ਨਾਲ ਜਿਹੜਾ ਪੰਗੋਲੀ ਚੌਂਕ ਵੱਲੋਂ ਆਇਆ ਤੇ ਉਹਨੇ ਉਹਨੂੰ ਦਰੜ ਦਿੱਤਾ, ਜਿਹਦੇ ਨਾਲ ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਉਹਦੇ ਸਬੰਧ ਵਿੱਚ ਮੁਕੱਦਮਾ ਨੰਬਰ 8098 ਜਿਹੜਾ ਵਾ ਅੰਡਰ ਸੈਕਸ਼ਨ 106, 281, 324 4 BNS ਦੇ ਤਹਿਤ ਮੁਕੱਦਮਾ ਸ਼ਾਹਪੁਰ ਕੰਡੀ ਥਾਣੇ ਵਿੱਚ ਦਰਜ ਕਰ ਦਿੱਤਾ ਤੇ ਇਨਵੈਸਟੀਗੇਸ਼ਨ ਅਜੇ ਜਾਰੀ ਹੈ। ਲਾਸ਼ ਦਾ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਹਵਾਲੇ ਕਰ ਦਿੱਤਾ। ਗੱਡੀ ਟਰੇਸ ਹੋ ਗਈ ਹੈ, ਗੱਡੀ ਰਾਉਂਡ ਅਪ ਕਰ ਲਈ ਹੈ। ਡਰਾਈਵਰ ਵੀ ਜਿਹੜਾ ਵਾ, ਉਹਦਾ ਵੀ ਨਾਮ ਟਰੇਸ ਹੋ ਗਿਆ, ਉਹਨੂੰ ਵੀ ਜਲਦੀ ਫੜ ਕੇ ਤੇ ਕਾਰਵਾਈ ਕਰਾਂਗੇ।
ਸਰ, ਲੋਕਾਂ ਦਾ ਕਹਿਣਾ ਕਿ
ਰੂਲ ਦੇ ਸੰਬੰਧ ਵਿੱਚ ਅਸੀਂ SHO ਨੂੰ ਵੈਸੇ ਹਦਾਇਤ ਕਰ ਦਿੱਤੀ ਹੈ, ਇਹਨਾਂ ਦੇ ਚਲਾਨ ਵੀ ਕੱਟਾਂਗੇ, ਪਲੱਸ ਜਿਹੜੇ ਕੋਈ ਟ੍ਰੈਫਿਕ ਦੇ ਦੋ ਮੁਲਾਜ਼ਮ ਆ, ਉਹ ਵੀ ਇਹਦੇ ਚੌਂਕ ਦੇ ਵਿੱਚ ਇੱਥੇ ਲਵਾਵਾਂਗੇ।